ਸਤਿ ਸ਼੍ਰੀ ਅਕਾਲ ਜੀ, ਮੈਂ ਗਗਨਦੀਪ ਸਿੰਘ ਗਿੱਲ, ਤੁਸੀਂ ਜੁੜੇ ਚੈਨਲ RanglaPunjab ਦੇ ਨਾਲ ਤੇ ਆਪਾਂ ਪਹੁੰਚੇ ਹਾਂ ਬਰਨਾਲਾ ਵਿਖੇ, ਜਿੱਥੇ ਕਿ ਕਿਸਾਨਾਂ ਦੀ ਇੱਕ ਬਹੁਤ ਵੱਡੀ ਮਹਾਪੰਚਾਇਤ ਹੋ ਰਹੀ ਹੈ ਤੇ ਇਹ ਕਿਸ ਸੰਬੰਧ ਵਿੱਚ ਹੋ ਰਹੀ ਹੈ ਤੇ ਆਪਾਂ ਕਰਦੇ ਹਾਂ ਕਿਸਾਨਾਂ ਨਾਲ ਗੱਲਬਾਤ ਤੇ ਪੁੱਛਦੇ ਹਾਂ ਕੀ ਹੈ ਸਾਰਾ ਮਸਲਾ। ਤੇ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਗਗਨ।
ਤੇ ਕਿਹੜੇ ਪਿੰਡੋਂ ਬਾਈ ਆਏ ਆਪਾਂ?
ਪਿੰਡ ਬਾਈ ਸਾਡਾ ਕਰੀਰਾ। ਪਹਿਲਾਂ ਤਾਂ ਧੰਨਵਾਦ ਕਰਦੇ ਤੇਰਾ ਰੰਗਲਾ ਪੰਜਾਬ ਚੈਨਲ ਤੇ, ਬਹੁਤ ਬਹੁਤ ਧੰਨਵਾਦ ਹੈ ਤੇਰਾ। ਤੇ ਪਿੰਡ ਸਾਡਾ ਕਰੀਰਵਾਲੀ ਹੈ।
ਤੇ ਕਿੰਨੀ ਗਿਣਤੀ 'ਚ ਕਿਸਾਨ ਆਏ ਆ ਬਈ ਪਿੰਡ ਕਰੀਰਵਾਲੀ ਤੋਂ?
ਗਿਣਤੀ ਬੱਸ ਲੈ ਕੇ ਆਂਦੀ ਵੱਡੀ ਹੈਗੀ ਆ 45 ਤੋਂ 50 ਦੇ ਕਰੀਬ ਕਿਸਾਨ।
ਕਿਸ ਸਬੰਧ ਵਿੱਚ ਅੱਜ ਇੱਥੇ ਵੱਡਾ ਇਕੱਠ ਰੱਖਿਆ ਗਿਆ ਤੇ ਕੀ ਸਾਰਾ ਮਸਲਾ ਬਈ?
ਸਬੰਧ ਇਹੀ ਆ ਬਾਈ, ਪੰਜਾਬ ਸਰਕਾਰ ਦੇ ਨਾਲ ਜਿਹੜੀਆਂ ਹੈਗੀਆਂ ਮੰਗਾਂ ਦੇ ਨਾਲ ਲੜਾਈਆਂ ਲੜੀਆਂ ਜਾਂਦੀਆਂ ਜਾਂ ਸੈਂਟਰ ਦੇ ਖਿਲਾਫ ਮੋਦੀ ਦੇ, ਉਹਦੇ ਸਬੰਧ ਜਿਹੜੀਆਂ ਮੰਗਾਂ ਤੇ ਨਹੀਂ ਪੂਰੀਆਂ ਉਤਰਦੀਆਂ ਸਰਕਾਰਾਂ, ਉਹਦੇ ਰੋਸ ਦੇ ਵਿੱਚ ਹੀ ਹੈ।
ਅੱਛਾ।
ਤੇ ਇਹ ਵੱਡਾ ਇਕੱਠ ਕਰਕੇ ਇਹਨਾਂ ਦੀਆਂ ਅੱਖਾਂ ਖੋਲ੍ਹਣੀਆਂ ਥੋੜ੍ਹੀਆਂ ਜਿਹੀਆਂ, ਜਗਾਉਣਾ ਇਹਨਾਂ ਨੂੰ ਵੀ ਜਿਹੜੇ ਕਹਿੰਦੇ ਆ ਵੀ ਕਿਸਾਨ ਰੱਖ ਲਾ ਵੀ ਦਿਹਾੜੀਆਂ ਦੇ ਦੇ ਕੇ ਮਾਈਆਂ ਨੂੰ ਦਿੱਲੀ ਪਹਿਲਾਂ ਲੈ ਜਾਂਦੇ ਸੀ ਜਾਂ ਉੱਥੇ ਕਿਸਾਨਾਂ ਨੂੰ ਲੈ ਜਾਂਦੇ ਸੀਗੇ, ਤੇ ਇਹੀ ਦੱਸਣ ਵਾਸਤੇ ਇੱਥੇ ਆਏ ਆ। ਭਗਵੰਤ ਮਾਨ ਦੇ ਵੀ ਅੱਖਾਂ 'ਚ ਰੱਖ ਲਾ ਵੀ ਇਹ ਦ੍ਰਿਸ਼ ਦਿਖਾਉਣਾ ਅਸੀਂ ਵੀ ਜਿਹੜਾ ਹੈਗਾ ਵੀ ਕਿਸਾਨ ਇਹ ਕਿਸਾਨ ਹੀ ਹੈ ਜਿਹੜੇ ਆਏ ਵੇ ਆ, ਤੁਹਾਡੇ ਵਾਂਗੂ ਨਹੀਂ ਇਹ ਵੀ ਰੈਲੀਆਂ 'ਚ ਨਰੇਗਾ ਵਾਲਿਆਂ ਨੂੰ ਵਿਚਾਰਿਆਂ ਨੂੰ ਮਜਬੂਰ ਕਰਕੇ ਤੇ ਉਹਨਾਂ ਦੀਆਂ ਨਰੇਗਾ ਦੀਆਂ ਦਿਹਾੜੀਆਂ ਪਾ ਕੇ ਤੁਸੀਂ ਇਕੱਠ ਜਿਹੜੇ ਵਿਖਾਏ ਸੀ, ਤੁਸੀਂ ਆਪਣੇ ਖਰਚੇ ਨਾਲ ਇਕੱਠ ਕੀਤੇ ਸੀ, ਇਹ ਆਪ ਮੁਹਾਰੇ ਕਿਸਾਨ ਆਏ ਵੇ ਆ ਇੱਥੇ।
ਠੀਕ ਹੈ। ਤੇ ਇਹ ਜਿਹੜਾ ਇਕੱਠ ਹੈ ਵੀ ਇਕੱਲੇ ਪੰਜਾਬ ਦਾ ਜਾਂ ਹੋਰ ਸਟੇਟਾਂ ਤੋਂ ਵੀ ਕਿਸਾਨ ਇੱਥੇ ਆਏ ਆ?
ਪੰਜਾਬ ਦਾ ਹੀ ਆ ਲਗਭਗ, ਬਾਕੀ ਹਰਿਆਣੇ ਨੇ ਸਪੋਰਟ ਹੈਗੀ ਆ ਕੀਤੀ ਵੀ। ਤੇ ਦਿੱਲੀ ਜਿਹੜਾ ਹੈਗਾ 13 ਫਰਵਰੀ ਦਾ ਜਿਹੜਾ ਐਲਾਨ ਕੀਤਾ ਹੈ ਡੱਲੇਵਾਲ ਸਾਹਿਬ ਨੇ, ਸਾਡੇ ਸੂਬਾ ਪ੍ਰਧਾਨ ਹੈਗੇ ਆ ਸਿੱਧੂਪੁਰ ਇਕਾਈ ਦੇ, ਤੇ 13 ਫਰਵਰੀ ਦਾ ਜਿਹੜਾ ਉਧਰ ਜਾਣ ਦਾ ਹੈਗਾ, ਉਹਦੇ ਸੰਬੰਧ ਦੇ ਵਿੱਚ ਹੀ ਇਹ ਸਾਰੇ ਪ੍ਰੋਗਰਾਮ ਲੀਕ ਕੇ ਤੇ ਤਿਆਰੀ ਕੀਤੀ ਹੈ।
ਜਿਵੇਂ ਕਿ ਆਪਾਂ ਅੱਜ ਇੱਥੇ ਵੇਖ ਰਹੇ ਹਾਂ ਵੀ ਬਹੁਤ ਭਾਰੀ ਕਿਸਾਨਾਂ ਦੀ ਗਿਣਤੀ ਵਿੱਚ ਕਿਸਾਨ ਇੱਥੇ ਆਏ ਹੋਏ ਆ ਨਾ, ਤੇ ਭਗਵੰਤ ਮਾਨ ਥੋੜ੍ਹੇ ਦਿਨ ਪਹਿਲਾਂ ਟਵੀਟ ਕਰ ਰਿਹਾ ਸੀ, ਉਹ ਕਹਿ ਰਿਹਾ ਸੀ ਵੀ ਜਿਹੜੇ ਧਰਨੇ ਲਾਉਂਦੇ ਆ ਕਿਸਾਨਾਂ ਨੂੰ ਤਾਂ ਬੰਦੇ ਨਹੀਂ ਮਿਲਣੇ ਧਰਨੇ ਲਾਉਣ ਵਾਸਤੇ, ਪਰ ਇੱਥੇ ਜੇ ਮੈਂ ਵੇਖ ਰਹੇ ਹਾਂ ਪੈਰ ਧਰਨ ਨੂੰ ਥਾਂ ਨਹੀਂ ਹੈ ਨਾ, ਬਹੁਤ ਜ਼ਿਆਦਾ ਕਿਸਾਨ ਆਏ ਹੋਏ ਆ। ਇਸ ਦੇ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ ਤੁਸੀਂ?
ਬੰਦੇ ਬਾਈ ਇਹ ਗਗਨ, ਹੁਣ ਆਪਾਂ ਸਾਰੇ ਪੜ੍ਹੇ ਲਿਖੇ ਹੈਗੇ ਆ, ਸਿਆਣੇ ਆ, ਇਹਨਾਂ ਚੀਜ਼ਾਂ ਤੋਂ ਜਿਹੜਾ ਹੈਗਾ ਵੀ ਸੋਸ਼ਲ ਮੀਡੀਆ ਤੇ ਕੁੱਲ ਚੀਜ਼ ਆਪਾਂ ਨੂੰ ਦਿਖਦੀ ਹੈ। ਇਹ ਬੰਦੇ ਜਿਨ੍ਹਾਂ ਨੇ ਝੂਠੇ ਸਟੰਟ ਕਰਨੇ ਆ, ਜੁਮਲੇਬਾਜ਼ੀਆਂ ਕਰਨੀਆਂ, ਗੱਪਾਂ ਨਾਲ ਸਰਕਾਰਾਂ ਬਣਾਉਣੀਆਂ, ਉਹਨਾਂ ਵਾਸਤੇ ਬੰਦੇ ਨਹੀਂ ਮਿਲਦੇ। ਜਿਹੜਾ ਹੱਕ ਸੱਚ ਦੀ ਖਾਤਰ ਲੜਦਾ, ਉਹਦੇ ਵਾਸਤੇ ਤਾਂ ਬੰਦੇ ਹੈਗੇ ਆ, ਕਿਸਾਨ ਹੈਗੇ ਆ, ਹੰਗਾਰਾ ਭਰਦੇ ਆ ਮਗਰ।
ਠੀਕ ਹੈ।
ਹਾਂ।
ਤੇ ਜਿਹੜੀਆਂ ਆਪਣੀਆਂ ਇੱਥੇ ਮੇਨ ਮੰਗਾਂ, ਉਹ ਕਿਹੜੀਆਂ ਕਿਹੜੀਆਂ ਮੰਗਾਂ, ਜੇ ਤੁਹਾਨੂੰ ਪਤਾ ਹੋਵੇ ਤਾਂ ਕੋਈ ਦੋ ਚਾਰ ਦੱਸੋ ਦਰਸ਼ਕਾਂ ਨੂੰ।
ਮੰਗਾਂ MSP ਦੇ ਸੰਬੰਧ ਦੇ ਵਿੱਚ ਹੈਗਾ ਜਾਂ ਗੜੇਮਾਰੀ ਹੋਈ ਹੈ ਕਿਸਾਨਾਂ ਦੇ ਵਿੱਚ ਫਸਲਾਂ ਤੇ, ਉਹਨਾਂ ਤੇ ਹਜੇ ਨਿਰੰਤਰ ਰੂਪ ਦੇ ਵਿੱਚ ਜਿਹੜਾ ਮੁਆਵਜ਼ਾ ਨਹੀਂ ਮਿਲਿਆ ਗਾ। ਤੇ ਹੜ੍ਹਮਾਰੀ ਦੇ ਪ੍ਰਭਾਵਿਤ ਖੇਤਰ ਜਿਹੜੇ ਸੀਗੇ, ਉਹਨਾਂ ਨੂੰ ਮੁਆਵਜ਼ਾ ਹਜੇ ਪੂਰਨ ਤੌਰ ਤੇ ਨਹੀਂ ਦਿੱਤਾ ਗਿਆ। MSP ਦਾ ਹੈਗਾ ਜਾਂ ਹੋਰ ਕਾਫੀ ਮੰਗਾਂ ਹੈਗੀਆਂ ਜਿਹੜੀਆਂ ਇਹਨਾਂ ਨਾਲ ਸਾਡੀਆਂ ਚੱਲਦੀਆਂ ਜੀ।
ਠੀਕ ਹੈ ਜੀ, ਧੰਨਵਾਦ ਜੀ।
ਠੀਕ ਹੈ।
ਤੇ ਸੋ ਤੁਸੀਂ ਸੁਣਿਆ ਕਿਸਾਨਾਂ ਤੋਂ ਵੀ ਉਹਨਾਂ ਨੇ ਦੱਸਿਆ ਸੀ ਕਿਸ ਸੰਬੰਧ ਵਿੱਚ ਇੱਥੇ ਬਰਨਾਲੇ ਵੱਡਾ ਇਕੱਠ ਕੀਤਾ ਤੇ 13 ਫਰਵਰੀ ਨੂੰ ਦਿੱਲੀ ਜਾਣ ਦੀ ਵੀ ਕਾਲ ਹੈਗੀ ਆ ਸਿੱਧੂਪੁਰ ਜਥੇਬੰਦੀ ਵੱਲੋਂ ਤੇ ਜਿਹੜਾ ਗੈਰ ਰਾਜਨੀਤਿਕ ਸੰਗਠਨ ਆ ਕਿਸਾਨਾਂ ਦਾ ਉਹਨਾਂ ਵੱਲੋਂ। ਤੇ ਤੁਸੀਂ ਜੁੜੇ ਰਹੋ ਚੈਨਲ RanglaPunjab ਦੇ ਨਾਲ, ਤੁਹਾਨੂੰ ਅੱਗੇ ਦੀ ਵੀ ਅਪਡੇਟ ਬਰਨਾਲਾ ਰੈਲੀ ਤੋਂ ਦਿੰਦੇ ਰਵਾਂਗੇ। ਧੰਨਵਾਦ ਜੀ।
ਵਪਾਰੀਆਂ ਦੀ, ਉਹ ਮੰਡੀ ਉੱਤੇ ਬੈਠੀ ਸਾਡੀ ਭੈਣਾਂ ਦੀ, ਉਹ ਉਹਨਾਂ ਦੀ ਲੜਾਈ ਕੌਣ ਲੜੇਗਾ? ਪਰਮਾਤਮਾ ਨੇ ਸਾਨੂੰ ਜ਼ਮੀਨ ਵੀ ਦਿੱਤੀ ਹੈ, ਇਸ ਜ਼ਮੀਨ ਨੂੰ ਜਗਾ ਕੇ ਆਪਾਂ ਨੇ ਇਸ ਦੇਸ਼ ਦੇ ਵਿੱਚ ਆਪਣੀ ਤਾਕਤ ਨੂੰ ਵੀ ਦਿਖਾਣਾ ਹੈ। ਅਸੀਂ ਮੋਦੀ।